ਸੋ ਸਾਰੇ ਭੈਣ ਭਰਾਵਾਂ ਨੂੰ ਜੈ masih ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ yesu masih ਨੇ ਕਿਹਾ, ਜੇਕਰ ਤੁਸੀਂ ਨਹੀਂ ਵਿਸ਼ਵਾਸ ਕਰੋਗੇ ਤੇ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਹਾਲੇਲੂਇਆ। ਵੇਖੋ, ਪ੍ਰਭੂ ਦੀ ਪ੍ਰਚਾਰ ਯਾਤਰਾ ਦੇ ਦੌਰਾਨ ਫਰੀਸੀ ਸਦੂਕੀ ਸਦਾ ਹੀ ਪ੍ਰਭੂ ਦਾ ਵਿਰੋਧ ਕਰਨ ਦੇ ਲਈ ਖੜੇ ਰਹਿੰਦੇ। ਪ੍ਰਭੂ ਉਹਨਾਂ ਨੂੰ ਦੱਸਦਾ ਸੀ ਕਿ ਮੈਂ ਸਵਰਗ ਦੇ ਵਿੱਚੋਂ ਆਇਆ ਹਾਂ, ਪਰ ਉਹ ਲੋਕ ਪ੍ਰਭੂ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਆਮ ਹੀ ਇੱਕ ਇਨਸਾਨ ਉਹਨੂੰ ਸਮਝਦੇ। ਤੇ ਪ੍ਰਭੂ ਉਹਨਾਂ ਨੂੰ ਖੋਲ-ਖੋਲ ਕੇ ਉਹਨਾਂ ਨੂੰ ਪਵਿੱਤਰ ਲਿਖਤਾਂ ਸਮਝਾਉਂਦਾ ਸੀ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਪੜ੍ਹਾਂਗੇ ਅਸੀਂ ਵਚਨ ਸੰਤ ਯੂਹੰਨਾ ਦੀ ਅੰਜੀਲ ਉਹਦਾ 8 ਬਾਬ ਉਹਦੀ 21 ਆਇਤ ਵਿੱਚ ਲਿਖਿਆ, yesu ਨੇ ਫਿਰ ਲੋਕਾਂ ਨੂੰ ਆਖਿਆ, ਮੈਂ ਚਲਾ ਜਾਵਾਂਗਾ, ਤੁਸੀਂ ਮੈਨੂੰ ਭਾਲੋਗੇ, ਪਰ ਤੁਸੀਂ ਆਪਣੇ ਪਾਪਾਂ ਵਿੱਚ ਮਰ ਜਾਓਗੇ। ਤੁਸੀਂ ਉਸ ਜਗ੍ਹਾ ਨਹੀਂ ਆ ਸਕਦੇ ਜਿੱਥੇ ਮੈਂ ਜਾ ਰਿਹਾ। ਵੇਖੋ, ਪ੍ਰਭੂ yesu masih ਨੇ ਕਿਹਾ ਕਿ ਮੈਂ ਚਲਾ ਜਾਵਾਂਗਾ। ਪ੍ਰਭੂ ਨੇ ਕਿਹਾ ਮੈਂ ਸਵਰਗ ਦੇ ਵਿੱਚੋਂ ਆਇਆ ਹਾਂ ਤੇ ਸਵਰਗ ਦੇ ਵਿੱਚ ਹੀ ਹੁਣ ਚਲਾ ਜਾਵਾਂਗਾ, ਪਰ ਤੁਸੀਂ ਮੈਨੂੰ, ਪ੍ਰਭੂ ਨੇ ਕਿਹਾ ਕਿ ਤੁਸੀਂ ਮੈਨੂੰ ਧਰਤੀ ਦੇ ਉੱਤੇ ਭਾਲੋਗੇ, ਭਾਵ ਲੱਭੋਗੇ। ਹਾਲੇਲੂਇਆ। ਅੱਜ ਜਿੱਦਾਂ ਸਾਰੇ ਲੋਕ ਪ੍ਰਭੂ yesu masih ਨੂੰ ਕੀ ਕਰਦੇ ਨੇ? ਲੱਭ ਰਹੇ ਨੇ, ਭਾਵ ਕਿ ਪ੍ਰਭੂ ਨੂੰ ਧਰਤੀ ਉੱਤੇ ਕੀ ਕਰਦੇ ਨੇ? ਖੋਜਦੇ ਨੇ। ਪਰ ਕਈਆਂ ਲੋਕਾਂ ਨੂੰ ਪ੍ਰਭੂ ਮਿਲ ਜਾਂਦਾ ਆ, ਪਰ ਕਈਆਂ ਨੂੰ ਨਹੀਂ ਮਿਲਦਾ। ਪ੍ਰਭੂ ਨੇ ਕਿਹਾ ਕਿ ਤੁਸੀਂ ਮੈਨੂੰ ਭਾਲੋਗੇ ਪਰ ਨਹੀਂ ਲੱਭੋਗੇ। ਪ੍ਰਭੂ ਨੇ ਕਿਹਾ ਕਿ ਤੁਸੀਂ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਪ੍ਰਭੂ yesu masih ਨੇ ਕਿਹਾ ਕਿ ਰਾਹ, ਸੱਚ ਤੇ ਜੀਵਨ ਮੈਂ। ਵੇਖੋ, ਪ੍ਰਭੂ ਕੋਲ ਹੀ ਪਾਪ ਮਾਫ ਕਰਨ ਦਾ ਕੀ ਹੀ ਅਧਿਕਾਰ, ਉਹਦੇ ਕੋਲ ਹੀ ਜੀਵਨ ਹੀ। yesu masih ਨੇ ਉਹਨਾਂ ਨੂੰ ਕਿਹਾ ਕਿ ਜੇਕਰ ਤੁਸੀਂ ਮੇਰੇ ਉੱਤੇ ਨਹੀਂ ਨਾ ਵਿਸ਼ਵਾਸ ਕਰੋਗੇ ਤੇ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਵੇਖੋ ਭੈਣ ਭਰਾਓ, ਮਰਦਾ ਤੇ ਹਰ ਇੱਕ ਇਨਸਾਨ ਹੀ ਆ, ਪਰ ਵੇਖੋ ਜਿੰਨੇ yesu masih ਦੇ ਉੱਤੇ ਵਿਸ਼ਵਾਸ ਕਰਦੇ ਨੇ ਉਹ ਆਪਣੇ ਪਾਪਾਂ ਦੀ ਮੁਕਤੀ ਨੂੰ ਪਾ ਕੇ ਤੇ ਫੇਰ ਹੀ ਧਰਤੀ ਦੇ ਉੱਤੋਂ ਜਾਂਦੇ ਨੇ ਤੇ ਸਦਾ ਦਾ ਜੀਵਨ ਪ੍ਰਭੂ ਦੇ ਨਾਲ ਗੁਜ਼ਾਰਦੇ ਨੇ। ਪਰ ਜਿਹੜੇ ਨਹੀਂ ਵਿਸ਼ਵਾਸ ਕਰਦੇ ਉਹ ਪਾਪਾਂ ਦੇ ਵਿੱਚ ਹੀ ਮਰ ਜਾਂਦੇ ਨੇ। ਪ੍ਰਭੂ ਨੇ ਇਹ ਫਰੀਸੀਆਂ ਨੂੰ ਵੀ ਕਿਹਾ ਕਿ ਜੇਕਰ ਤੁਸੀਂ ਨਹੀਂ ਵਿਸ਼ਵਾਸ ਕਰੋਗੇ ਤੇ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਪ੍ਰਭੂ ਨੇ ਕਿਹਾ ਜਿੱਥੇ ਮੈਂ ਜਾਣਾ ਆ ਉਹ ਜਗ੍ਹਾ ਤੇ ਤੁਸੀਂ ਨਹੀਂ ਆ ਸਕਦੇ। ਵੇਖੋ, ਪ੍ਰਭੂ ਸਵਰਗ ਦੇ ਵਿੱਚੋਂ ਆਇਆ ਤੇ ਪ੍ਰਭੂ ਨੇ ਸਵਰਗ ਦੇ ਵਿੱਚ ਹੀ ਜਾਣਾ ਹੈ। ਪ੍ਰਭੂ ਨੇ ਕਿਹਾ ਜਿਹੜੀ ਜਗ੍ਹਾ ਤੋਂ ਮੈਂ ਆਇਆ ਤੁਸੀਂ ਉਸ ਜਗ੍ਹਾ ਤੇ ਨਹੀਂ ਜਾ ਸਕਦੇ, ਕਿਉਂਕਿ ਜਿਹੜਾ ਇਨਸਾਨ ਪਾਪ ਦੇ ਵਿੱਚ ਆ ਉਹ ਉਸ ਜਗ੍ਹਾ ਤੇ ਨਹੀਂ ਪਹੁੰਚ ਸਕਦਾ ਜਿਸ ਜਗ੍ਹਾ ਤੇ ਪ੍ਰਭੂ yesu masih ਹੈ। ਵੇਖੋ, ਪ੍ਰਭੂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਮੈਂ ਤੁਹਾਡੇ ਲਈ ਜਾ ਕੇ ਜਗ੍ਹਾ ਤਿਆਰ ਕਰ ਰਿਹਾ ਹਾਂ। ਪਰ ਫਰੀਸੀਆਂ ਨੂੰ ਪ੍ਰਭੂ ਨੇ ਕਿਹਾ, ਉਹਨਾਂ ਲੋਕਾਂ ਨੂੰ ਪ੍ਰਭੂ ਨੇ ਕਿਹਾ ਜਿਹੜੇ ਉਹਦੇ ਵਚਨ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਕਿ ਪ੍ਰਭੂ ਨੇ ਕਿਹਾ ਤੁਸੀਂ ਉੱਥੇ ਨਹੀਂ ਆ ਸਕਦੇ। ਹਾਲੇਲੂਇਆ। ਅੱਗੇ ਵਚਨ ਪੜ੍ਹਾਂਗੇ ਆਪਾਂ 22 ਵਚਨ ਚ ਲਿਖਿਆ, ਫਿਰ ਯਹੂਦੀ ਆਪਸ ਵਿੱਚ ਕਹਿਣ ਲੱਗੇ ਕਿ yesu ਆਪਣੇ ਆਪ ਨੂੰ ਮਾਰ ਲਵੇਗਾ, ਕਿਉਂ ਜੋ ਉਸਨੇ ਆਖਿਆ ਕਿ ਤੁਸੀਂ ਉਸ ਜਗ੍ਹਾ ਨਹੀਂ ਆ ਸਕਦੇ ਜਿੱਥੇ ਮੈਂ ਜਾ ਰਿਹਾ ਹਾਂ, ਤੁਸੀਂ ਉੱਥੇ ਨਹੀਂ ਪਹੁੰਚ ਸਕਦੇ। ਵੇਖੋ, ਉਹਨਾਂ ਨੇ ਇੱਕ ਇਨਸਾਨੀ ਸੋਚ ਨਾਲ ਕਿਹਾ ਕਿ ਯਿਸੂ masih ਆਪਣੇ ਆਪ ਨੂੰ ਮਾਰ ਲਵੇਗਾ, ਕਿਉਂਕਿ ਉਹ ਕਹਿ ਰਿਹਾ ਕਿ ਤੁਸੀਂ ਉੱਥੇ ਨਹੀਂ ਆ ਸਕਦੇ। ਹਾਲੇਲੂਇਆ। ਕਿਉਂਕਿ ਵੇਖੋ, ਉਹਨਾਂ ਦੀ ਬੁੱਧ ਕੀ ਸੀ? ਉਹਨਾਂ ਦੀ ਬੁੱਧ ਭ੍ਰਿਸ਼ਟ ਕੀਤੀ ਸ਼ੈਤਾਨ ਨੇ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਪ੍ਰਭੂ ਯਿਸੂ masih ਹੈ ਕੌਣ ਹੈ। ਪ੍ਰਭੂ ਉਹ ਕਹਿ ਰਹੇ ਆਪਸ ਵਿੱਚ ਵਿਚਾਰ ਕਰ ਲਏ ਕਿ ਆਪਣੇ ਆਪ ਨੂੰ ਮਾਰ ਲਵੇਗਾ, ਉਹ ਜਿਹੜਾ ਕਹਿੰਦਾ ਕਿ ਤੁਸੀਂ ਉੱਥੇ ਨਹੀਂ ਆ ਸਕਦੇ। ਵੇਖੋ, ਪ੍ਰਭੂ ਆਤਮਿਕ ਗੱਲਾਂ ਉਹਨਾਂ ਨੂੰ ਖੋਲ ਖੋਲ ਕੇ ਸਵਰਗ ਦੀਆਂ ਦੱਸ ਰਿਹਾ ਹੈ, ਪਰ ਉਹ ਸਰੀਰਕ ਤਰੀਕੇ ਨਾਲ ਹਰ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਦੇ। ਜਿੱਦਾਂ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਸਰੀਰਕ ਤਰੀਕੇ ਨਾਲ ਹਰ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ, ਪਰ ਵੇਖੋ, ਪ੍ਰਭੂ ਆਤਮਿਕ ਤਰੀਕੇ ਨਾਲ ਨੂੰ ਦੱਸ ਰਿਹਾ ਕਿ ਕਿੱਦਾਂ ਤੁਸੀਂ ਮੁਕਤੀ ਨੂੰ ਪ੍ਰਾਪਤ ਕਰੋਗੇ। ਜੇ ਨਹੀਂ ਵਿਸ਼ਵਾਸ ਕਰੋਗੇ ਤੇ ਤੁਸੀਂ ਆਪਣੇ ਪਾਪਾਂ ਦੇ ਵਿੱਚ ਮਰ ਕੇ ਤੇ ਨਰਕ ਦੇ ਵਿੱਚ ਚਲੇ ਜਾਓਗੇ। ਹਾਲੇਲੂਇਆ। ਵੇਖੋ, 23 ਆਇਤ ਵਿੱਚ ਲਿਖਿਆ, ਪਰ ਯਿਸੂ ਨੇ ਉਹਨਾਂ ਲੋਕਾਂ ਨੂੰ ਆਖਿਆ, ਤੁਸੀਂ ਧਰਤੀ ਦੇ ਹੋ, ਪਰ ਮੈਂ ਸਵਰਗ ਤੋਂ ਹਾਂ। ਤੁਸੀਂ ਇਸ ਦੁਨੀਆ ਨਾਲ ਸੰਬੰਧਿਤ ਹੋ, ਮੈਂ ਇਸ ਦੁਨੀਆ ਨਾਲ ਸੰਬੰਧਿਤ ਨਹੀਂ ਹਾਂ। ਹਾਲੇਲੂਇਆ। ਵੇਖੋ, ਪ੍ਰਭੂ ਨੇ ਉਹਨਾਂ ਨੂੰ ਕਿਹਾ, ਲੋਕਾਂ ਨੂੰ ਆਖਿਆ ਕਿ ਤੁਸੀਂ ਧਰਤੀ ਦੇ ਜੇ। ਹਾਲੇਲੂਇਆ। ਵੇਖੋ, ਜਿੰਨੇ ਲੋਕ ਵੀ ਇਨਸਾਨ ਦੇ ਦੁਆਰਾ ਪੈਦਾ ਹੁੰਦੇ ਨੇ, ਸਾਰੇ ਧਰਤੀ ਦੇ ਨੇ। ਪ੍ਰਭੂ ਕਹਿੰਦਾ ਤੁਸੀਂ ਧਰਤੀ ਦੇ ਜੇ, ਤਾਂ ਕਰਕੇ ਧਰਤੀ ਦੀਆਂ ਸੋਚਾਂ ਤੇ ਤੁਸੀਂ ਟਿਕੇ ਜੇ। ਪਰ ਪ੍ਰਭੂ ਨੇ ਉਹਨਾਂ ਨੂੰ ਕਿਹਾ, ਮੈਂ ਸਵਰਗ ਤੋਂ ਆਇਆ ਹਾਂ ਤੇ ਮੈਂ ਜਾਣਦਾ ਹਾਂ ਕਿ ਸਵਰਗ ਦੇ ਵਿੱਚ ਕੀ ਹੈ ਤੇ ਮੈਂ ਕਿੱਥੋਂ ਆਇਆ ਹਾਂ ਤੇ ਕਿੱਥੇ ਜਾਣਾ ਹੈ। ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਦੁਨੀਆ ਦੇ ਨਾਲ ਸੰਬੰਧਿਤ ਜੇ। ਵੇਖੋ, ਜਿੰਨੇ ਲੋਕ ਵੀ ਅੱਜ ਵੀ ਵੇਖੋ, ਜਿੰਨੇ ਲੋਕ ਇਸ ਦੁਨੀਆ ਦੇ ਨਾਲ ਸੰਬੰਧਿਤ ਨੇ, ਹਾਲੇਲੂਇਆ, ਉਹ ਉਸੇ ਹਿਸਾਬ ਨਾਲ ਗੱਲ ਨੂੰ ਸੋਚਦੇ ਨੇ, ਉਸੇ ਗੱਲ ਵਿਚਾਰਨ, ਉਸੇ ਗੱਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਨੇ। ਹਾਲੇ ਪ੍ਰਭੂ ਨੇ ਕਿਹਾ ਤੁਸੀਂ ਇਸ ਦੁਨੀਆ ਦੇ ਨਾਲ ਸੰਬੰਧਿਤ ਜੇ, ਮੈਂ ਇਸ ਦੁਨੀਆ ਦੇ ਨਾਲ ਸੰਬੰਧਿਤ ਨਹੀਂ ਹਾਂ। ਵੇਖੋ ਭੈਣ ਭਰਾਓ, ਇਸ ਸ਼ਬਦ ਖੁਦ ਖੁਦਾ ਯਿਸੂ masih ਧਰਤੀ ਦੇ ਉੱਤੇ ਆਇਆ। ਉਹਨਾਂ ਲੋਕਾਂ ਨੇ ਆਮ ਹੀ ਇੱਕ ਨੂੰ ਇਨਸਾਨ ਦੀ ਤੌਰ ਤੇ ਸਮਝਣ ਦੀ ਗੱਲ ਕੀਤੀ। ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਧਰਤੀ ਦੇ ਜੇ ਤੇ ਮੈਂ ਸਵਰਗ ਤੋਂ ਹਾਂ, ਤੁਸੀਂ ਇਸ ਦੁਨੀਆ ਨਾਲ ਸੰਬੰਧਿਤ ਜੇ। ਪ੍ਰਭੂ ਨੇ ਕਿਹਾ ਮੈਂ ਇਸ ਦੁਨੀਆ ਦੇ ਨਾਲ ਸੰਬੰਧਿਤ ਨਹੀਂ ਹਾਂ। 24 ਆਇਤ ਵਿੱਚ ਲਿਖਿਆ, ਇਸ ਲਈ ਮੈਂ ਤੁਹਾਨੂੰ ਆਖਿਆ ਸੀ ਕਿ ਤੁਸੀਂ ਆਪਣੇ ਪਾਪਾਂ ਵਿੱਚ ਮਰੋਗੇ। ਜੇਕਰ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਕਿ ਮੈਂ ਉਹ ਹਾਂ, ਤਾਂ ਤੁਸੀਂ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਇਸੇ ਲਈ ਕਹਿੰਦਾ ਕਿ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ ਤੇ ਤੁਸੀਂ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਹਾਲੇਲੂਇਆ। ਕਿਉਂਕਿ ਵੇਖੋ, ਜੀਵਨ ਜਿੰਨਾ ਦਿੱਤਾ ਖੁਦਾ ਨੇ, ਉਹ ਤੇ ਉਹਨਾਂ ਨੇ ਬਿਤਾਉਣਾ ਹੀ ਬਿਤਾਉਣਾ ਹੈ। ਪਰ ਪ੍ਰਭੂ ਨੇ ਉਹਨਾਂ ਨੂੰ ਕਿਹਾ ਤੁਸੀਂ ਆਪਣਾ ਜੀਵਨ ਬਤੀਤ ਕਰਕੇ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ ਤੇ ਨਰਕ ਦੀ ਅੱਗ ਦੇ ਵਿੱਚ ਜਾ ਕੇ ਡਿੱਗੋਗੇ, ਜੇਕਰ ਤੁਸੀਂ ਨਹੀਂ ਵਿਸ਼ਵਾਸ ਕਰੋਗੇ ਕਿ ਮੈਂ ਉਹੀ ਹਾਂ ਜਿਹੜਾ ਸਵਰਗ ਤੋਂ ਆਇਆ। ਪਰ ਵਚਨ ਦੇ ਵਿੱਚ ਲਿਖਿਆ ਉਹਨਾਂ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ। ਅੱਗੇ ਵਚਨ ਦੇ ਵਿੱਚ ਲਿਖਿਆ, 25 ਵਚਨ 'ਚ ਲਿਖਿਆ, ਤਾਂ ਉਹਨਾਂ ਨੇ ਆਖਿਆ, ਤੂੰ ਕੌਣ ਆ? ਯਿਸੂ ਨੇ ਜਵਾਬ ਦਿੱਤਾ, ਮੈਂ ਉਹੀ ਹਾਂ ਜੋ ਤੁਹਾਨੂੰ ਸ਼ੁਰੂ ਤੋਂ ਕਹਿੰਦਾ ਆ ਰਿਹਾ। ਹਾਲੇਲੂਇਆ। ਜਦੋਂ ਪ੍ਰਭੂ ਯਿਸੂ masih ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਪਾਪਾਂ ਵਿੱਚ ਮਰ ਕੇ ਨਰਕ ਦੇ ਵਿੱਚ ਜਾਓਗੇ ਜੇਕਰ ਤੁਸੀਂ ਨਹੀਂ ਵਿਸ਼ਵਾਸ ਕਰੋਗੇ, ਉਹਨਾਂ ਨੇ ਆਪਸ ਵਿੱਚ ਕਿਹਾ ਕਿ ਤੂੰ ਹੈ ਕੌਣ ਆ? ਕਿਉਂਕਿ ਜਿਹੜੀ ਅਧਿਕਾਰ ਦੇ ਨਾਲ ਪ੍ਰਭੂ ਗੱਲਾਂ ਕਰਦਾ ਸੀ, ਉਹ ਸੋਚਦੇ ਸੀ ਕਿ ਇਹ ਅਧਿਕਾਰ ਦੇ ਨਾਲ ਅਜੇ ਤੱਕ ਕਿਸੇ ਨੇ ਗੱਲਾਂ ਨਹੀਂ ਕੀਤੀਆਂ। ਉਹਨਾਂ ਨੇ ਕਿਹਾ, ਸਾਰਿਆਂ ਨੇ ਇਕੱਠਿਆਂ ਹੋ ਕੇ ਕਿਹਾ, ਉਸ ਟਾਈਮ ਦੇ ਜਿਹੜੇ ਧਰਮ ਦੇ ਠੇਕੇਦਾਰੀ ਫਰੀਸੀ ਸਦੂਕੀ, ਉਹਨਾਂ ਨੇ ਕਿਹਾ ਕਿ ਤੂੰ ਹੈ ਕੌਣ ਆ? ਪ੍ਰਭੂ ਨੇ ਕਿਹਾ ਕਿ ਮੈਂ ਉਹੀ ਹਾਂ ਜਿਹੜਾ ਤੁਹਾਨੂੰ ਧਰਤੀ ਦੇ ਸ਼ੁਰੂ ਤੋਂ ਸਮਝਾਉਂਦਾ ਆ ਰਿਹਾ ਹਾਂ। ਹਾਲੇਲੂਇਆ। ਖੋਲ ਖੋਲ ਕੇ ਪ੍ਰਭੂ ਕਹਿੰਦਾ ਕਿ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ ਹਾਂ, ਪਰ ਤੁਸੀਂ ਵਿਸ਼ਵਾਸ ਨਹੀਂ ਕਰ ਰਹੇ। ਅੱਗੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਯਿਸੂ masih ਨੇ ਉਹਨਾਂ ਨੂੰ ਕਿਹਾ, ਮੇਰੇ ਕੋਲ ਤੁਹਾਡੇ ਲਈ ਨਿਆਂ ਕਰਨ ਅਤੇ ਬੋਲਣ ਦੇ ਲਈ ਬਹੁਤ ਸਾਰੀਆਂ ਗੱਲਾਂ ਨੇ। ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਇੰਨੀਆਂ ਤੁਹਾਡੀਆਂ ਗੱਲਾਂ ਨੇ, ਹਰ ਇੱਕ ਗੱਲ ਤੁਹਾਡੀ ਮੇਰੀਆਂ ਅੱਖਾਂ ਦੇ ਅੱਗੇ ਹੈ, ਕਿਉਂਕਿ ਸਭ ਕੁਝ ਹੀ ਪ੍ਰਭੂ ਜਾਣਦਾ। ਪ੍ਰਭੂ ਨੇ ਕਿਹਾ, ਨਿਆਂ ਮੇਰੇ ਕੋਲ ਬੋਲਣ ਦੀ ਤੇ ਨਿਆਂ ਕਰਨ ਦੇ ਲਈ ਬਹੁਤ ਸਾਰੀਆਂ ਤੁਹਾਡੀਆਂ ਗੱਲਾਂ ਨੇ। ਭਾਵ ਕਿ ਪ੍ਰਭੂ ਨੇ ਦੱਸਿਆ ਕਿ ਮੈਂ ਤੁਹਾਡਾ ਵੀ ਨਿਆਂ ਮੈਂ ਹੀ ਕਰਨਾ ਹੈ, ਕਿਉਂਕਿ ਨਿਆਂ ਦੇ ਸਿੰਘਾਸਨ ਤੇ ਕਿਹਨੇ ਬਹਿਣਾ ਹੈ? ਯਿਸੂ masih ਨੇ। ਤੇ ਵਚਨ ਦੇ ਵਿੱਚ ਲਿਖਿਆ, ਉਹਨਾਂ ਲੋਕਾਂ ਨੇ ਆਪਣੇ ਮਨ ਕਠੋਰ ਕਰਕੇ ਰੱਖੇ, ਆਪਣੇ ਉਹਨਾਂ ਨੇ ਦਿਲ ਪੱਥਰ ਕਰਕੇ ਰੱਖੇ, ਉਹਨਾਂ ਨੇ ਯਿਸੂ masih ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਤੇ ਉਹ ਇਸ ਸਰੀਰ ਦੇ ਵਿੱਚ ਰਹਿ ਕੇ ਆਪਣੇ ਪਾਪਾਂ ਦੇ ਵਿੱਚ ਹੀ ਮਰ ਗਏ। ਹਾਲੇਲੂਇਆ। ਵੇਖੋ, ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ, ਜਦੋਂ ਵੇਖੋ ਅੱਜ ਵੀ ਵਚਨ ਤੇ ਉਹੀ ਆ ਪ੍ਰਭੂ ਦਾ, ਹੁਣ ਵੀ ਉਹੀ ਚੱਲ ਰਿਹਾ। ਅੱਜ ਵੀ ਵੇਖੋ ਬਹੁਤ ਸਾਰੇ ਲੋਕ ਨੇ ਜਿਹੜੇ ਸੁਣ ਕੇ ਵਿਸ਼ਵਾਸ ਨਹੀਂ ਕਰਦੇ ਤੇ ਆਪਣੇ ਦਿਲਾਂ ਨੂੰ ਕੀ ਕਰ ਲੈਂਦੇ ਆ? ਪੱਥਰ ਕਰ ਲੈਂਦੇ ਆ। ਉਹ ਵਿਸ਼ਵਾਸ ਨਹੀਂ ਕਰਦੇ ਕਿ ਪ੍ਰਭੂ ਯਿਸੂ masih ਸਵਰਗ ਦੇ ਵਿੱਚੋਂ ਆਇਆ। ਉਹ ਵਿਸ਼ਵਾਸ ਨਹੀਂ ਕਰਦੇ ਕਿ ਉਹਨੇ ਮੇਰੇ ਲਈ ਜਾਨ ਦਿੱਤੀ। ਉਹ ਵਿਸ਼ਵਾਸ ਨਹੀਂ ਕਰਦੇ ਕਿ ਵਾਕਿਆ ਮੁਕਤੀ ਉਹਦੇ ਵਿੱਚ ਆ। ਅੱਜ ਵੀ ਬਹੁਤ ਸਾਰੇ ਲੋਕ ਏਦਾਂ ਹੀ ਪਾਪਾਂ ਦੇ ਵਿੱਚ ਮਰ ਰਹੇ ਨੇ। ਪਰ ਵੇਖੋ ਭੈਣ ਭਰਾਓ, ਜੇ ਅਨੰਤ ਜੀਵਨ ਪਾਉਣਾ ਹੈ ਤੇ ਯਿਸੂ masih ਨੂੰ ਆਪਣੇ ਜੀਵਨ ਦੇ ਵਿੱਚ ਪਾਉਣਾ ਪੈਣਾ ਹੈ। ਜੇ ਪਾਓਗੇ ਤੇ ਸਦਾ ਦੀ ਮੁਕਤੀ ਨੂੰ ਹਾਸਲ ਕਰੋਗੇ। ਹਾਲੇਲੂਇਆ। ਤਾਂ ਹੀ ਪ੍ਰਭੂ ਨੇ ਉਹਨਾਂ ਫਰੀਸੀਆਂ ਸਦੂਕੀਆਂ ਨੂੰ ਕਿਹਾ, ਜੇਕਰ ਤੁਸੀਂ ਨਹੀਂ ਵਿਸ਼ਵਾਸ ਕਰੋਗੇ ਮੇਰੇ ਤੇ, ਤੇ ਆਪਣੇ ਪਾਪਾਂ ਦੇ ਵਿੱਚ ਮਰ ਜਾਓਗੇ। ਵੇਖੋ ਵਚਨ ਦੇ ਵਿੱਚ ਲਿਖਿਆ ਕਿ 100 ਸਾਲ ਦਾ ਪਾਪੀ ਵੀ ਸ਼ਰਾਪੀ ਹੋਵੇਗਾ, ਚਾਹੇ ਉਹਦੀ ਉਮਰ ਕਿੰਨੀ ਵੀ ਹੋ ਗਈ, ਪਰ ਮਰੇਗਾ ਉਹ ਪਾਪਾਂ ਦੇ ਵਿੱਚ ਹੀ, ਜੇਕਰ ਉਹ ਯਿਸੂ masih ਦੇ ਉੱਤੇ ਵਿਸ਼ਵਾਸ ਨਹੀਂ ਕਰੇਗਾ। ਕਿਉਂਕਿ ਵੇਖੋ ਵਚਨ ਦੇ ਵਿੱਚ ਲਿਖਿਆ ਕਿ ਧਰਤੀ ਤੇ ਅਸਮਾਨ ਤੇ ਧਰਤੀ ਦੇ ਥੱਲੇ ਦੂਜਾ ਕੋਈ ਨਾਂ ਨਹੀਂ ਦਿੱਤਾ ਗਿਆ ਕਿ ਜਿਹਦੇ ਦੁਆਰਾ ਅਸੀਂ ਬਚਾਏ ਜਾ ਸਕਦੇ ਹਾਂ। ਇੱਕੋ ਹੀ ਨਾਂ ਹੈ, ਉਹ ਹੈ ਯਿਸੂ masih ਦਾ। ਵੇਖੋ ਅੱਜ ਵੀ ਭੈਣ ਭਰਾਓ ਤੁਹਾਨੂੰ ਮੌਕਾ ਆ, ਤੁਸੀਂ ਉਹਨੂੰ ਆਪਣੇ ਜੀਵਨ ਦੇ ਵਿੱਚ ਰੱਖ ਕੇ ਤੇ ਆਪਣੇ ਪਾਪਾਂ ਨੂੰ ਬਖਸ਼ਾ ਕੇ ਤੇ ਉਹਦੇ ਕੋਲੋਂ ਸਦਾ ਦਾ ਜੀਵਨ ਮੁਕਤੀ ਨੂੰ ਲੈ ਸਕਦੇ ਜੀ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।